ਜੋ ਸ਼ਸ਼ਤੀ ਰੋਡ ਤੇ ਤੁਸੀਂ ਆਪ ਖੁਦ ਪਹੁੰਚੇ ਹੋਰ ਪੈਦਲ ਮਾਰਚ ਕੀਤਾ ਜਾ ਰਿਹਾ ਹੈ। ਭਾਰ। ਜੀ ਤੁਹਾਨੂੰ ਪਤਾ ਹੈ ਜਿਵੇਂ ਮਾਨਯੋਗ ਡੀਜੀਪੀ ਪੰਜਾਬ ਜੀ ਦੀ ਹਦਾਇਤਾਂ ਦੇ ਉੱਤੇ ਆਪਰੇਸ਼ਨ ਪਰਹਾਰ 2 ਜਿਹੜਾ ਚਲਾਇਆ ਜਾ ਰਿਹਾ ਹੈ। ਉਹਦੇ ਵਿੱਚ ਬਟਾਲਾ ਜ਼ਿਲ੍ਹੇ ਦੇ ਵਿੱਚ ਵੀ ਅਸੀਂ ਬਹੁਤ ਸ਼ਲਾਘਾਯੋਗ ਕੰਮ ਕਰ ਰਹੇ ਹਾਂ। ਤੇ ਅੱਜ ਇਹ ਦੂਸਰਾ ਦਿਨ ਹੈਗਾ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਾਨੂੰ ਬਾਰੋਂ ਵੀ ਫੋਰਸ ਮਿਲੀ ਹੈਗੀ ਹੈ ਤੇ ਟੋਟਲ 500 ਦੀ ਫੋਰਸ ਜਿਹੜੀ ਹੈਗੀ ਹੈ। ਅਸੀਂ ਆਪਰੇਸ਼ਨ ਪਰਹਾਰ 2 ਦੇ ਆਪਰੇਸ਼ਨ ਦੇ ਵਿੱਚ ਲਗਾਈ ਹੋਈ ਹੈ। ਤੇ ਕੱਲ ਤੋਂ ਹੀ ਬਹੁਤ ਜ਼ਿਆਦਾ ਰੇਡਸ ਕੀਤੀਆਂ ਜਾ ਰਹੀਆਂ ਨੇ। ਇਹ 150 ਤੋਂ अराउंड ਬੰਦੇ ਜਿਹੜੇ ਹੈਗੇ ਆ ਅਸੀਂ ਰਾਉਂਡ ਅਪ ਕੀਤੇ ਆ ਕੁਝ ਨੂੰ ਵੈਰੀਫਿਕੇਸ਼ਨ ਤੋਂ ਬਾਅਦ ਛੱਡਿਆ ਗਿਆ ਤੇ 90 ਦੇ ਕਰੀਬ ਬੰਦੇ ਜਿਹੜੇ ਹੈਗੇ ਆ ਕਾਫੀ ਸੀਨੀਅਰਸ ਕ੍ਰਾਈਮ ਦੇ ਦੋਸ਼ਾਂ ਵਿੱਚ ਅਸੀਂ ਅਰੈਸਟ ਕੀਤੇ ਹੈਗੇ ਕੁਝ ਜਿਹੜੇ ਹੁਣ ਵਾਲੇ ਸੀਗੇ ਕੁਝ ਐਨਡੀਪੀਐਸ ਵਾਲੇ ਸੀਗੇ ਕੁਝ ਪੁਰਾਣੇ ਜਿਹੜੇ ਕ੍ਰਾਈਮ ਕੀਤੇ ਸੀ ਉਹਨਾਂ ਦੇ ਦੋਸ਼ੀ ਸੀ ਜਿਨ੍ਹਾਂ ਨੂੰ ਅਰੈਸਟ ਕੀਤਾ ਜਿਵੇਂ ਤੁਹਾਨੂੰ ਪਤਾ ਹੀ ਹੈ ਕੱਲ ਜਿਹੜਾ ਅਸੀਂ ਉਹ ਦੋਸ਼ੀ ਵੀ ਅਰੈਸਟ ਕੀਤੇ ਆ ਜਿਹੜਾ ਇੱਕ ਡੇਰਾ ਬਨਾਰਕ ਮਰਡਰ ਹੋਇਆ ਸੀ ਉਹਦੇ ਵੀ ਜਿਹੜੇ ਦੋਸ਼ੀ ਸੀਗੇ ਮੇਨ ਦੋਸ਼ੀ ਉਹ ਕੱਲ ਅਰੈਸਟ ਕੀਤੇ ਆ ਆਫਟਰ ਬਰੀਫ ਐਕਸਚੇ ਦੋਸ਼ੀਆਂ ਨੂੰ ਅਰੈਸਟ ਕਰਨ ਤੋਂ ਇਲਾਵਾ ਵੀ ਜਿਹੜਾ ਰੇਲਵੇ ਸਟੇਸ਼ਨ ਦੀ ਚੈਕਿੰਗ, ਬੱਸ ਸਟੈਂਡ ਦੀ ਚੈਕਿੰਗ ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਇਹ ਸਾਡਾ ਸਰਾਫਾ ਬਾਜ਼ਾਰ ਹੈਗਾ ਇੱਥੋਂ ਵੀ ਅਸੀਂ ਫਲੈਗ ਮਾਰਚ ਕੱਢ ਰਹੇ ਹੈਗੇ ਆ ਤਾਂ ਕਿ ਜਿਹੜੀ ਫੋਰਸ ਦੀ ਵਿਜ਼ਿਬਿਲਟੀ ਹੈਗੀ ਹੈ ਬਾਜ਼ਾਰ ਦੇ ਵਿੱਚ ਵਧੇ ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਆਪਰੇਸ਼ਨ ਪ੍ਰਹਾਰ ਦੇ ਪ੍ਰਹਾਰ 2 ਦੇ ਵਿੱਚ ਜਦੋਂ ਅਸੀਂ ਇਹਨੂੰ ਇੱਕ ਵੱਡੇ ਲੈਵਲ ਤੇ ਕਰ ਰਹੇ ਹਾਂ ਇਸ ਤੋਂ ਬਾਅਦ ਵੀ ਜਿਹੜੀ ਈਵਨਿੰਗ ਡੋਮੀਨੇਸ਼ਨ ਹੈ ਉਹ ਸਾਡੀ ਜਾਰੀ ਰਹੇਗੀ ਪਹਿਲਾਂ ਵੀ ਜਿੱਦਾਂ ਅਸੀਂ ਈਵਨਿੰਗ ਦੇ ਵਿੱਚ ਸਾਰੇ ਬਟਾਲਾ ਡਿਸਟ੍ਰਿਕਟ ਦੇ ਵਿੱਚ ਨਾਕੇ ਲਗਵਾਨੇ ਆ ਪੰਜ ਤੋਂ ਅੱਠ ਜਿਹੜੀ ਹੈਗੀ ਹੈ ਜਿਹੜਾ ਅਸੀਂ ਜਿਹੜਾ ਇਹ ਆਪਰੇਸ਼ਨ ਪ੍ਰਹਾਰ ਹੈ ਇਹ ਸਾਰੇ ਹੀ ਸਬਡੀਜ਼ਨ ਦੇ ਵਿੱਚ ਚਲਾ ਰਹੇ ਆ ਜਿੱਦਾਂ ਅਸੀਂ ਇੱਥੇ ਸਾਡੇ ਕੋਲੇ ਇੱਕ ਐਸਓਜੀ ਹੈਗੀ ਐ ਤੇ ਪੂਰੀ 50 ਦੀ ਫੋਰਸ ਹੈ ਸਾਡੇ ਡੀਐਸਪੀ ਡੇਰਾ ਬਾਬਾ ਨਾਨਕ ਤੇ ਐਸਪੀ ਸਾਹਿਬ ਉਹ ਅੱਜ ਡੇਰਾ ਬਾਬਾ ਨਾਨਕ ਨੇ ਉਹ ਉੱਥੇ ਐਸਓਜੀ ਨਾਲ ਜਿਹੜਾ ਹੈਗਾ ਫਲੈਗ ਮਾਰਚ ਕਰ ਰਹੇ ਨੇ ਤੇ ਇਸੇ ਤਰ੍ਹਾਂ ਸ਼ਕਤੀ ਨਾਲ ਜਿਹੜੀ ਇਹ ਚੈਕਿੰਗ ਹੈ ਉਹ ਉੱਥੇ ਵੀ ਕੀਤੀ ਜਾ ਰਹੀ ਹੈ ਕਿ ਲੱਗਦਾ ਜਿਸ ਰੋਡ ਤੇ ਉਹ ਡੀਐਸਪੀ ਜੈਸਟ ਜਮਦੇ ਲੋਕਾਂ ਦੇ ਵਿੱਚ ਇਹਦਾ ਮੈਸੇਜ ਕਿ ਜਾਂਦਾ ਉਹ ਲੋਕਾਂ ਦੇ ਨਾਲ ਕਿਸ ਤਰ੍ਹਾਂ ਤਾਲਮਿਲ ਬੈਠਦਾ ਬਿਲਕੁਲ ਜੀ ਇਹ ਕਾਫੀ ਸਮੇਂ ਤੋਂ ਜਿਹੜੀ ਹੈਗੀ ਆ ਅਸੀਂ ਇਵਨਿੰਗ ਡ ਜਿਹੜੀ ਫੋਰਸ ਦੀ ਵਿਜ਼ਿਬਿਲਟੀ ਅਸੀਂ ਹੋਰ ਜ਼ਿਆਦਾ ਸੜਕਾਂ ਦੇ ਉੱਤੇ ਵਧਾ ਰਹੇ ਹੈਗੇ ਆ ਲੋਕਾਂ ਦੇ ਵਿੱਚ ਇਹਦਾ ਬਹੁਤ ਹੀ ਜ਼ਿਆਦਾ ਕੰਫੀਡੈਂਸ ਹੈ ਸਾਨੂੰ ਬੜੀ ਹੀ ਜ਼ਿਆਦਾ ਪੋਜ਼ਿਟਿਵ ਫੀਡਬੈਕ ਆ ਰਹੀ ਹੈ ਮੈਂ ਤੁਹਾਨੂੰ ਇਹਦੇ ਨਾਲ ਇੱਕ ਹੋਰ ਗੱਲ ਦੱਸਣਾ ਚਾਹਾਂਗਾ ਇੱਕ ਸੋਸ਼ਲ ਮੀਡੀਆ ਦੇ ਉੱਤੇ ਮੈਸੇਜ ਚੱਲ ਰਿਹਾ ਹੈ ਕਿ ਜੀ ਪੁਲਿਸ ਹੈ ਜਿਹੜੀ ਉਹ ਵਧੀ ਕੀ ਕਰੇਗੀ ਕਿਸੇ ਨੂੰ ਧੱਕਾ ਕਰੇਗੀ ਪਰ ਐਦਾਂ ਦੀ ਕੋਈ ਗੱਲ ਨਹੀਂ ਹੈਗੀ ਅਸੀਂ ਬਿਲਕੁਲ ਅਸੀਂ ਕਾਨੂੰਨ ਦੇ ਧਾਰੇ ਵਿੱਚ ਰਹਿ ਕੇ ਜਿਹੜੀ ਆਪਣੀ ਕਾਰਵਾਈ ਕਰਾਂਗੇ ਤੇ ਜੇ ਕੋਈ ਸਾਡੇ ਕੋਲ ਪੇਸ਼ ਹੋਣਾ ਚਾਹੁੰਦਾ ਹੈ ਜੇ ਕਿਸੇ ਨੇ ਕੋਈ ਕ੍ਰਾਈਮ ਕੀਤਾ ਤਾਂ ਉਹਦੇ ਨਾਲ ਵੀ ਜਿੰਨਾ ਕਾਨੂੰਨ ਸਾਨੂੰ ਇਜਾਜ਼ਤ ਦਿੰਦਾ ਉਹਨਾਂ ਉਹਦੀ ਮਦਦ ਕੀਤੀ ਜਾਵੇ ਜਿਸ ਤਰੀਕੇ ਨਾਲ ਤੁਸੀਂ ਆਪ ਲੱਗੇ ਹੋ ਤੁਸੀਂ ਆਪਣੇ ਲੱਗੇ ਆ ਲੋਕਾਂ ਦੀ ਫੀਡਬੈਕ ਇਸ ਤਰ੍ਹਾਂ ਦੀ ਆ ਰਹੀ ਹੈ ਤੁਹਾਨੂੰ ਜਿਹੜੇ ਹਿਡਨ ਮੈਸੇਜਸ ਆ ਰਹੇ ਆ ਜਾਂ ਕਿਸੇ ਦੀ ਕੋਈ ਇਨਫਰਮੇਸ਼ਨ ਆਈ ਆ ਦੇਖੋ ਜੀ ਸਾਨੂੰ ਬਿਲਕੁਲ ਤੁਸੀਂ ਦੇਖ ਰਹੇ ਹੋ ਕਿ ਜਿੰਨੇ ਵੀ ਹੁਣ ਤੱਕ ਕ੍ਰਾਈਮ ਹੋਏ ਆ ਸਾਰੇ ਟਰੇਸ ਹੋਏ ਆ ਇਹ ਕੁਝ ਸਾਡੀ ਆਪਣੀ ਇੰਟੈਲੀਜੈਂਸ ਹੈ ਤੇ ਕੁਝ ਸਾਨੂੰ ਲੋਕਾਂ ਵੱਲੋਂ ਵੀ ਇਨਪੁਟ ਆਈ ਹੈਗੀ ਹੈ ਦੂਸਰਾ ਮੈਂ ਇਹ ਕਹਿਣਾ ਚਾਹਾਂਗਾ ਕਿ ਜਿੱਦਾਂ ਅਸੀਂ ਇਹ ਵਿਜ਼ਿਬਿਲਟੀ ਫੋਰਸ ਦੀ ਵਧਾਈ ਹੈਗੀ ਹੈ ਤਾਂ ਲੋਕ ਸਾਨੂੰ ਆਪ ਆ ਕੇ ਮਿਲਦੇ ਆ ਮੈਸੇਜ ਵੀ ਕਰਦੇ ਆ ਕਿ ਇਹ ਜਗ੍ਹਾ ਦੇ ਉੱਤੇ ਵੀ ਫੋਰਸ ਜਿਹੜੀ ਹੈ ਕਿ ਲਗਾਈ ਜਾਵੇ ਜਿਹੜੀ ਇੱਥੇ ਫੋਰਸ ਲੱਗੀ ਹੈ ਉਹਦਾ ਕੀ ਪੋਜ਼ਿਟਿਵ ਇੰਪੈਕਟ ਆਇਆ ਹੈਗਾ ਤੇ ਤੁਸੀਂ ਆਪ ਹੀ ਦੇਖ ਰਹੇ ਹੋ ਕਿ ਪਿਛਲੇ ਕਾਫੀ ਸਮੇ ਤੋਂ ਜਿਹੜਾ ਸਾਡੇ ਬਟਾਰਾ ਜ਼ਿਲ੍ਹੇ ਦੇ ਵਿੱਚ ਬਹੁਤ ਸ਼ਾਂਤੀ ਹੈ ਇਹ ਸਾਡੀ ਪੂਰੀ ਇਹੀ ਕੋਸ਼ਿਸ਼ ਹੈ ਮੇਰੀ ਮੇਰੀ ਫੋਰਸ ਦੀ ਕਿ ਅਸੀਂ ਇਸੇ ਤਰ੍ਹਾਂ ਇਹ ਸ਼ਾਂਤੀ ਨੂੰ ਬਰਕਰਾਰ ਰੱਖੀਏ ਪੰਜਾਬ ਨੂੰ ਬਿਲਕੁਲ ਜੀ ਦੇਖੋ ਸਾਨੂੰ ਕਾਫੀ ਨੰਬਰ ਜਾਰੀ ਹੋਏ ਆ ਜਿਹੜਾ ਇੱਕ ਐਂਟੀ ਗੈਂਗਸਟਰ ਹੈਲਪਲਾਈਨ ਜਿਹੜੀ ਸਟਾਰਟ ਹੋਈ ਸੀ ਉੱਤੇ ਸਾਨੂੰ ਇਨਫੋਰਮੇਸ਼ਨ ਆ ਰਹੀ ਹੈ ਬਟ ਉੱਤੇ ਕਈ ਵਾਰੀ ਸਾਨੂੰ ਐਨਡੀ ਦੀ ਇਨਫੋਰਮੇਸ਼ਨ ਵੀ ਆਉਂਦੀ ਹੈ ਦੂਸ ਇੱਕ VDC ਐਪ ਚਲਾਈ ਹੈਗੀ ਹੈ ਜਿਹੜੀ VDC ਮੈਂਬਰਸ ਬਣਾਇਆ ਗਿਆ ਉਸ ਤੋਂ ਵੀ ਸਾਨੂੰ ਕਾਫੀ ਇਨਫੋਰਮੇਸ਼ਨ ਆ ਰਹੀਆਂ ਤੇ ਉਹਦੇ ਵਿੱਚੋਂ ਕਈ ਇਨਫੋਰਮੇਸ਼ਨ ਦੇ ਉੱਤੇ ਅਸੀਂ ਵਰਕ ਵੀ ਕੀਤਾ ਹੈਗਾ ਤੇ FRV ਰਿਸਟਰ ਹੋਈਆਂ ਆ